ਫਿਰਦਾ ਆ ਮੁੰਡਾ ਫੋੜ ਤੇ ਪੈਚੋਂ ਨੂੰ ਫਿਰਦਾ ਆ ਗੋਪੀ ਮਾਨਜੀ ਵਾਲਾ ਵੀਰੇ ਬੌਂਸਰ ਵੀਰਾਂ ਨੂੰ ਬੇਨਤੀ ਆ ਆ ਬਾਈਆਂ ਨੂੰ ਸਾਰਿਆਂ ਨੂੰ ਸਾਈਡ ਤੇ ਕਰਾ ਦਿਓ ਜਿਹੜੇ ਮੂਹਰੇ ਖੜੇ ਐ ਤਾਈਓ ਕਮੇਟੀ ਹੋਣੀ ਆ ਬੌਂਸਰ ਵੀਰਾਂ ਨੂੰ ਬੇਨਤੀ ਐ ਜੱਸ ਬੌਂਸਰ ਗਰੁੱਪ ਦਾ ਧੰਨਵਾਦ ਐ ਅਗਲੀ ਰੇਡ ਰਾਜੂ ਕੋਟਲਾ ਭੜੀ ਵਾਲਾ ਇਸ ਦੇ ਪਾਉਣ ਦੇ ਲਈ ਵਾਅਦਾ ਹੋਇਆ ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ ਕੌਣ ਖਿੱਚੂ ਗਿੱਟੇ ਹਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ ਜਿਹਦਿਆਂ ਪੱਟਾਂ ਦੇ ਵਿੱਚ ਜੋਰ ਮਿੱਤਰੋ ਤਾਜਲਪੁਰ ਤੋਂ ਫੋੜੇ ਉਹੀ ਜਾਊ ਜਿੱਤ ਕੇ ਜਿਹਦਿਆਂ ਡੌਲਿਆਂ 'ਚ ਦਮ ਮਿੱਤਰੋ ਤਾਜਲਪੁਰ ਤੋਂ ਫੋੜੇ ਉਹੀ ਜਾਊ ਜਿੱਤ ਕੇ ਇਹ ਕਬੱਡੀ ਦਾ ਜੂਬਾ ਇਹ ਨਿਰਮਲ ਸਿੰਘ ਦਾ ਪੁੱਤਰ ਇਹ ਬਾਪੂ ਸਰਬਨ ਸਿੰਘ ਦਾ ਪੋਤਰਾ ਇਹ ਕਹਿੰਦੇ ਮਾਤਾ ਪਰਮਜੀਤ ਕੌਰ ਦਾ ਪੁੱਤਰਾ ਜੀਵਨ ਮਾਨੂ ਕੇ ਗਿੱਲ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ ਤਾਜਲਪੁਰ ਦੇ ਵਿੱਚ ਪਹਿਲਾ ਦੁਨੀਆ ਆਨੰਦ ਮਾਣਦੀ ਹੈ ਬੈਸਟਾਂ ਨੂੰ ਖੋੜ ਦਿੱਤੇ ਜਾਣਗੇ ਪਾ ਲਿਆ ਜਦੋਂ ਟਾਪ ਗੇਅਰ ਵਿੱਚ ਹਉ ਹੁਣ ਤੇਰੇ ਤੇਕਿਆਂ ਨੂੰ ਹੁਣ ਸ਼ੂਕਦਾ ਜਾਉ ਹੁਣ ਤੇਰੇ ਤੇਕਿਆਂ ਨੂੰ ਹੋਰ ਸ਼ੂਕਦਾ ਜਾਉ ਆ ਗਜਨ ਕਹਿੰਦੇ ਜੋਗਿਆਰ ਦੀ ਧਰਤੀ ਦਾ ਇਸ ਸਮੇਂ ਕਹਿੰਦੇ ਵੱਡਾ ਮਾਲ ਕਬੱਡੀ ਪਾਲ ਦੀ ਵਧਾ ਹੋਇਆ ਇਹ ਤਾਜਲਪੁਰ ਦਾ ਫਾਈਨਲ ਚੱਲਦਾ ਮੇਰੇ ਮਿੱਤਰੋ ਵੀ ਭੱਜਦੇ ਨੂੰ ਇੱਕੋ ਜਿਹੇ ਬਾਣ ਮਿੱਤਰੋ ਅੱਜ ਕੱਤਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਓ ਤਾਜਲ ਇੱਕ ਪਾਸੇ ਪੂਟਾ ਨਾਣੇ ਵਾਲਾ ਇੱਕ ਪਾਸੇ ਗगन ਜੋਗੀ ਵਾਲੀ ਵੱਡਾ ਮਾਲਕ ਖੇਡ ਕਬੱਡੀ ਦਾ ਵੱਡੇ ਵੱਡੇ ਸਟਾਰਾਂ ਦੀ ਟੱਕਰ ਚੱਲਦੀ ਹੈ ਅੱਜ ਬੈਸਟਾਂ ਦੇ ਲਈ ਥੋੜ੍ਹ ਲੈ ਉਹ ਜੱਟ 3600 ਲਿਆਇਆ ਨੀਲੇ ਰੰਗ ਦਾ ਗਲੀ ਤੇ ਲੱਡੂ ਪੰਡ ਅੱਜ ਕਿਹੜੇ ਪਿੰਡ ਦੇ ਵਿੱਚ ਲੱਡੂ ਬੰਡੇ ਜਾਣਗੇ ਇੱਕ ਪਾਸੇ ਕੋਪੀ ਮਾਨਗੀ ਵਾਲਾ ਇਹ ਲੁਧਿਆਣੇ ਨੂੰ ਖੋੜਨ ਜਾਣ ਨੂੰ ਫਿਰਦਾ ਇਹ ਲੁਧਿਆਣੇ ਨੂੰ ਖੋੜਨ ਜਾਣ ਨੂੰ ਫਿਰਦਾ ਰਾਜੂ ਦਾ ਕੋਟਲਾ ਪੜੀ ਪਿੰਡ ਹੈ ਮਾਪਿਆਂ ਨੇ ਨਾਂ ਜਸਵੰਤ ਪ੍ਰੀਤ ਰੱਖਿਆ ਮੁੰਡਿਆਂ ਦੇ ਸੋਹਣਿਆ ਸੁਣ ਰੱਖਿਆ ਦੁਨੀਆ ਨੇ ਨਾਂ ਤੇਰਾ ਰੱਖਿਆ ਉਹ ਰਾਜੂ ਕੋਟਲਾ ਪੜੀ ਦੀ ਟੱਕਰ ਅਣਡਾਣੇ ਵਾਲੇ ਬੂਟੇ ਨਾਲ ਪਈ ਹੋਈ ਹੈ ਬੂਟਾ ਅਣਡਾਣੇ ਵਾਲਾ ਓਏ ਬੂਟਾ ਅਣਡਾਣੇ ਵਾਲਾ ਰਾਜੂ ਕੋਟਲਾ ਪੜੀ ਵਾਲਾ ਮੇਰੇ ਮਿੱਤਰੋ ਆਹ ਸਾਹਮਣੇ ਨੰਬਰ ਰੇਡਰ ਦਾ ਇੱਕ ਬਾਈ ਕਹਿੰਦਾ ਸੇਵਕਾ ਕੋਲੇ ਖੜਾ ਵੀ ਜਿਹਨਾਂ ਨੂੰ ਕਬੱਡੀ ਦਾ جنੂਨ ਹੁੰਦਾ ਉਹ ਤੂਫਾਨ ਨੇਰੀਆਂ ਮੀਹਾਂ ਤੋਂ ਨਹੀਂ ਡਰਦੇ ਆਹ ਸਾਹਮਣੇ ਜੀਵਨ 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 ਤੇ ਟੱਕਰ ਕੋ ਗਣ ਧਾੜਾ ਤੇ ਜੀਵਨ ਟੱਕਰ ਫਿਰੇ ਦੀ ਓ ਮਾਨੂ ਕੇ ਗਿੱਲ ਵਾਲੇ ਦੀਆਂ ਰੇਡਾਂ ਕਿਵੇਂ ਲੱਗੀਆਂ ਆਹ ਵੇਖ ਕਮਲ ਮੇਲਾ ਝੂਲਦਾ ਯਾਰਾ ਆਹ ਰਟਦਾ ਯਾਰਾ ਉਹ ਵੇਖ ਦੁਨੀਆ ਆਨੰਦ ਮਾਰਦੀ ਆ ਸੋਹਣਾ ਫਾਈਨਲ ਦੇ ਵਿੱਚ ਕੋਈ ਵੀ ਹੋਲਡ ਪੁਆਇੰਟ ਜਿਹੜਾ ਉਹ ਨਹੀਂ ਰੱਖਿਆ ਜਾਊਗਾ ਇਹ ਦੋਨੋਂ ਟੀਮਾਂ ਦੇ ਖਿਡਾਰੀ ਨੋਟ ਕਰ ਲੈਣ ਗਗਨ ਦਾ ਜੋਗੇਵਾਲ ਪਿੰਡਾ ਇਹਨੇ ਦੁਨੀਆ ਨਚਾਈ ਹੈ ਇਹਨੇ ਕੈਨੇਡਾ ਦੇ ਵਿੱਚ ਧਮ ਭਾਈ ਹੈ ਇਹਨੇ ਵਰਲਡ ਕੱਪਾਂ ਦੇ ਵਿੱਚ ਕਰੋੜਾਂ ਦੀ ਕਬੱਡੀ ਖੇਡੀ ਹੈ ਅੱਜ ਤਾਜਲਪੁਰ ਦੇ ਵਿੱਚ ਪੁੱਜਿਆ ਹੋਇਆ ਅਣਨਾਣੇ ਵਾਲਾ ਬੂਟਾ ਕਰ ਗਿਆ ਕੰਮ ਕਸੂਤਾ ਅਣਨਾਣੇ ਵਾਲਾ ਬੂਟਾ ਉਹ ਕਰ ਗਿਆ ਕੰਮ ਕਸੂਤਾ ਕਬੱਡੀ ਓਏ ਬਾਈ ਕੌਡੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਇੱਕ ਵਾਰੀ ਕਿਉਂ ਬਾਤ ਐ ਬੇ ਜਟਾ ਕੀ ਬਾਤ ਐ ਜੇ ਗੱਲਾਂ ਨਾ ਕਰਾਈਆਂ ਤੇ ਜਵਾਨੀ ਕਿਹੜੇ ਕੰਮ ਦੀ ਅੱਜ ਮੁੰਡੇ ਤੇ ਜਵਾਨੀ ਨੱਚਦੀ ਐ ਓ ਜਵਾਨੀ ਮੁੱਟੀਆਂ ਪਾਉਂਦੀ ਫਿਰਦੀ ਐ ਜਵਾਨੀ ਪੱਬਿਆਂ ਤੇ ਹੋਈ ਫਿਰਦੀ ਐ ਤਾਜਲਪੁਰ ਦੇ ਵਿੱਚ ਪੱਟਾਂ ਤੇ ਥਾਪੀ ਵੱਜਦੀ ਐ ਟਣਕਾਰ ਪਟਿਆਲੇ ਤੋਂ ਉਹ ਸਾਹਮਣੇ ਭੋਲਾ ਹਰਿਆਣੇ ਵਾਲਾ ਪੁਆਇੰਟ ਕਹਿੰਦੇ ਇਸ ਵਿੱਚ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਰਾਜੂ ਆ ਗਿਆ ਅਮਰੀਕ ਚੁੱਕਲਾ ਰਾਜੂ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਹੈ ਲਵੀ ਉਹਨਾਂ ਦਾ ਮੇਲਾ ਚੱਲਦਾ ਆਹ ਕੈਨੇਡਾ ਵਾਲੇ ਕਹਿੰਦੇ ਨਾਲ ਕਹਿੰਦੇ ਜਸਮਨ ਆਸਟ੍ਰੇਲੀਆ ਵਾਲਾ ਗੁਰ ਕੀਰਤਨ ਵਾਲਾ ਉਧਰ ਕਹਿੰਦੇ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲ ਜੇ ਪਾਉਂਦੀ ਮੈਂ ਕਿਹਾ ਜੀਵਨ ਕਿੰਨੇ ਸਾਲ ਹੋ ਗਏ ਕਬੱਡੀ ਖੇਡਦੇ ਆਂ ਕਹਿੰਦਾ ਬਾਈ 35 ਕਿਲੋ ਭਾਰ ਸੀਗਾ ਜਦੋਂ ਮੈਂ ਗਰਾਊਂਡਾਂ ਦੇ ਵਿੱਚ ਆ ਗਿਆ ਸੀਗਾ ਇਹਦਾ ਲੁਧਿਆਣੇ ਦੇ ਵਿੱਚ ਚਮਿੰਡਾ ਪਿੰਡ ਹੈ ਮਾਣੂਕੇ ਗਿੱਲੇ ਦਾ ਨਾਨਕਾ ਪਿੰਡ ਹੈ ਉਹ ਬਾਪੂ ਸਰਪੰਚਾ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਦਾ ਅਜੂਬਾ ਜੀਵਨ ਮਾਣੂਕੇ ਗਿੱਲ ਵਾਲਾ ਅਜੂਬਾ ਭੱਜ ਗਿਆ 20 ਮਾਰਚ ਨੂੰ ਰਪਿੰਦਰ ਜਲਾਲ ਪਿੰਡ ਆ ਰੇਡਰ ਨੂੰ ਜੀਵਨ ਮਾਨੂ ਕਹਿੰਦੇ ਨੂੰ ਸਕਾਰਪੀਓ ਦਿੱਤੀ ਜਾਣੀ ਹੈ ਲੈ ਵੀ ਦਰਸ਼ਕ ਵੀਰੋ ਇੱਕ ਗੱਲ ਪੁੱਛਣੀ ਆ ਤੁਹਾਡੇ ਤੋਂ ਆ ਕੱਪ ਦੀਆਂ ਤਿਆਰੀਆਂ ਚੱਲਦਿਆਂ ਨੂੰ 6 ਮਹੀਨੇ ਹੋ ਗਏ ਜੇ ਕੱਪ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰ ਕੇ ਪ੍ਰਬੰਧਕਾਂ ਨੂੰ ਹੌਸਲਾ ਦੇ ਦਿਓ ਕੀ ਬਾਤ ਹੈ ਤਾੜੀਆਂ ਪੱਜਦੀਆਂ ਤਾਜਲਪੁਰ ਦੇ ਮੇਲੇ ਤੇ ਹੁਸ਼ਿਆਰਾ ਪਾਪਰੀਆਂ ਲੱਕ ਨੂੰ ਕਲਾਵਾ ਪਰ ਰਾਜੂ ਕੋਟਲਾ ਭੜੀ ਵਾਲਾ ਪੁੱਤ ਬਗਾਨਾ ਲੈ ਜਾਂਦਾ ਹੈ ਖਿੱਤ ਕੇ ਪਹਾੜੇ ਤੇ ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ ਲੈ ਵੀ ਕਸ਼ਮੀਰ ਘਰਾਟੋ ਕਹਿੰਦਾ ਵੀ ਪੁਆਇੰਟ ਬਲਕਾ ਇਸమే ਹੁਸ਼ਿਆਰੇ ਬੋਪਰੀਏ ਦਾ ਬਲਕਾਰੇ ਦੇ ਵੀਰ ਦਾ ਨੰਬਰ ਜੀਵਨ ਮਾਨੁਕੇ ਗਿੱਲ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ ਲਓ ਸ਼ੀਸ਼ ਥੋੜਾਂ ਦਾ ਲਓ ਜੀਵਨ ਥੋੜਾਂ ਦੀਆਂ ਮੇਰ-ਵੇਰ ਕੇ ਪਾ ਰਿਹਾ ਆ ਗੋਪੀ ਮਾਨਕੀ ਵਾਲਾ ਆਹ ਬੋਬੀ ਮਾਨਗੀ ਵਾਲਾ ਕੇ ਕੰਮਕਾਰ ਤੇਰਾ ਦੱਸ ਕੀ ਚੋਬਰਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੋਹਣੋ ਕੰਮਕਾਰ ਦੱਸੋ ਤੁਹਾਡਾ ਕੀ ਚੋਬਰੋ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੋਹਣੋ ਇਹ ਤਾਜਲਪੁਰ ਵਾਲੇ ਆ ਇਹ ਜਦੋਂ ਕਰਾਉਂਦੇ ਆ ਓਏ ਚੰਦਰੇ ਐਦਾਂ ਹੀ ਕਰਵਾਉਂਦੇ ਆ ਇਹ ਜਦੋਂ ਕਰਵਾਉਂਦੇ ਆ ਇਹ ਤਾਜਲਪੁਰ ਵਾਲਾ ਦਾ ਮੇਲਾ ਦੁਨੀਆ ਆਨੰਦ ਮਾਣਦੀ ਆ ਬੋਰ ਕਹਿੰਦੇ ਮਾਣੂ ਕੇ ਗਿੱਲ ਵਾਲਾ ਕਬੱਡੀ ਪਾ ਰਿਹਾ ਬਲਕਾਰੇ ਦਾ ਵੀਰ ਬੋਪਰੀਆ ਹੁਸ਼ਿਆਰਾ ਸੂਬਾ ਸਿੰਘ ਨੈਣ ਦਾ ਪੁੱਤਰਾ ਅੱਜ ਟਰੈਕਟਰ ਜਿੱਤਣ ਨੂੰ ਫਿਰਦਾ ਓਏ 3604 ਦੀ ਸੀਟ ਤੇ ਬਹਿ ਗਿਆ ਇੱਕ ਪਾਸੇ ਓਏ ਭਾਈ ਫਾਈਨਲ ਕਿਵੇਂ ਲੱਗਦਾ ਸੁਬਾਤ ਪਿਆਰਾ ਸਾਊਂਡ ਜੀ ਆਵਾਜ਼ ਖੋਲ ਦਿਓ ਹੁਣ ਤੇ ਮੀਂਹ ਹੜ ਗਿਆ ਪਿਆਰਾ ਸਾਊਂਡ ਮਨਵੀਂ ਬੇਚੇ ਥੋੜੀ ਆਵਾਜ਼ ਖੋਲ ਦਿਓ ਕੁਝ ਰੈਂਟਾ ਰਹਿੰਦੀਆਂ ਆਹ ਦੇਖੋ ਸਾਹਮਣੇ ਭੋਲਾ ਨੌਜਨ ਇਸ ਵੇ ਕਬੱਡੀ ਪਾਉਣ ਦੀ ਬਾਤ ਆ ਰਿਹਾ ਚਾਰ ਯਾਥੀ ਐ ਆਹ ਚੌਰਾ ਦੇ ਚੋਂ ਕੋਈ ਨਾ ਤੜਾ ਜੀ ਬਲਿਆਲ ਬੈਠਾ ਵੇਖਦਾ ਕਹਿੰਦਾ ਬਲਿਆਲ ਦੇ ਵਿੱਚ ਵੀ ਸੱਤ ਝਨੇੜੀ ਵਾਲਿਆ ਦੁਨੀਆਂ ਦੇ ਸਟਾਰ ਸੱਦਨੇ ਆ ਉਹ ਪਮਾਨੀਗੜ੍ਹ ਇਲਾਕੇ ਦੇ ਵਿੱਚ ਗੱਲਾਂ ਹੋਣਗੀਆਂ ਗगन ਜੋਗੇ ਵਾਲੀ ਅਗਲੀ ਕਬੱਡੀ ਪਾ ਰਿਹਾ ਅਣਦਾਣੇ ਵਾਲਾ ਬੂਟਾ ਨਾਲ ਸੋਨਾ ਇਹ ਅਣਦਾਣੇ ਵਾਲਾ ਬੂਟਾ ਕਰੂਗਾ ਕੰਮ ਕਸੂਤਾ ਅੱਜ ਤਾਜਲਪੁਰ ਦੇ ਮੇਲੇ ਤੇ ਜੋਗੇ ਵਾਲੀ ਗगन ਗੋਬਾਈ ਗगन ਦੀਆਂ ਰੇਟਾ ਕਿੱਤਾ ਲੱਗਦੀਆਂ ਦੁਨੀਆਂ ਦੀ ਮਾਨਦਈ ਹੈ ਦੁਨੀਆ ਆਨੰਦ ਮਾਣਦੀ ਅਮਰੀਕ ਕਮਾਣੇ ਵਾਲਿਆ ਸੋਹਣਿਆ ਵੀਰਾਂ ਅੱਜ ਤਾਜਲਪੁਰ ਦੇ ਵਿੱਚ ਫਾਈਨਲ ਚੱਲਦਾ ਹੈ ਅੱਜ ਲਵੀ ਕੈਨੇਡਾ ਦਾ ਫਾਈਨਲ ਹੈ ਇਹ ਕਮਲ ਤੇਜੇ ਦਾ ਫਾਈਨਲ ਹੈ ਇਹ ਸਾਡੇ ਯਾਰਾਂ ਦਾ ਫਾਈਨਲ ਚੱਲ ਰਿਹਾ ਹੈ ਜੀਵਨ ਮਾਣੂਕੇ ਗਿੱਲ ਵਾਲਾ ਖੇਡ ਕਬੱਡੀ ਦਾ ਜੂਬਾ ਰੇਡ ਪਾ ਰਿਹਾ ਹੈ ਗੁਰਪ੍ਰੀਤ ਗੋਪੀ ਮਾਣਕੀ ਦੋ ਜਫੇ ਲਾ ਗਿਆ ਤਾਜਲਪੁਰ ਦੇ ਮੇਲੇ ਤੇ ਜੀਵਨ ਮਾਣੂਕੇ ਗਿੱਲ ਵਾਲੇ ਨੂੰ ਮੇਰੇ ਮਿੱਤਰੋ ਉਹ ਪੁਆਇੰਟ ਇਸ ਵਿੱਚ ਆਫੀਦਾ ਜੋਗੇਵਾਲ ਜਿਲ੍ਹਾ ਫਿਰੋਜ਼ਪੁਰ ਦੀ ਧਰਤੀ ਹੈ ਮਾਣੂਕੇ ਗਿੱਲ ਜਿਲ੍ਹਾ ਮੋਗੇ ਦੀ ਧਰਤੀ ਹੈ ਜੇ ਪਟਿਆਲੇ ਦੇ ਤਾਜਲਪੁਰ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਰਾਜੂ ਦੀ ਰੇਡ ਅਮਰੀਕ ਚੁੱਕ ਲੈ ਮੈਕ ਸੋਹਣਿਆ ਰਾਜੂ ਜੋਟਲਾ ਭੜੀ ਵਾਲਾ ਵਧ ਗਿਆ ਕਬੱਡੀ ਪਾਉਣ ਨੂੰ ਜ਼ਿਲ੍ਹੇ ਪਟਿਆਲੇ ਦੇ ਕਹਿੰਦੇ ਪੁਆਦ ਇਲਾਕੇ 'ਚ ਮੇਲਾ ਚੱਲਦਾ ਹੈ ਜ਼ਿਲ੍ਹੇ ਪਟਿਆਲੇ ਦੇ ਪੁਆਦ ਇਲਾਕੇ 'ਚ ਮੇਲਾ ਚੱਲਦਾ ਹੈ ਭਾਈ ਪੁਆਦ ਵਾਲੇ ਕਿਹੜੇ ਕਿਹੜੇ ਆ ਇੱਕ ਵਾਰੀ ਕੀ ਬਾਤ ਹੈ ਪੁਆਦ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਲਓ ਜੀਵਨ ਮਾਨੂਕੇ ਵਾਲਾ ਜਿਹਨੇ ਮੋਕੇ ਦਾ ਖਿਡਾਰੀ ਇਸਵੇਂ ਕਬੱਡੀ ਪਾ ਰਿਹਾ ਹੈ ਇਹ ਅਜੂਬਾ ਖੇਡ ਕਬੱਡੀ ਦਾ ਲੋਕੀ ਅਜੂਬਾ ਕਹਿੰਦੇ ਐ ਇਹਨੂੰ ਸਕਾਰਪਿਓ ਦਿੱਤੀ ਜਾਣੀ ਐ 20 ਮਾਰਚ ਨੂੰ ਰਪਿੰਦਰ ਜਨਾਲ ਨੇ ਪਿੰਡ ਦੇ ਵਿੱਚ ਆਓ ਸਾਹਮਣੇ ਨੰਬਰ ਰੇਡਰ ਦੇ ਸੇ ਜੋੜਦਾ ਹੋਇਆ ਬਿੱਟੂ ਸਰਪੰਚ ਕਰਨਪੁਰਾ ਵੱਲੋਂ ਦੋਨੋਂ ਟੀਮਾਂ ਦੇ ਲਈ 5-500 ਰੁਪਏ ਦਾ ਸਕਾਰ ਪੋਜਾ ਗਗਨ ਜੋਗੀ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਇਸ ਵਿੱਚ ਪਿਆਰ ਵਰ ਤਿਆਰ ਹੈ ਤਾਦਲਪੁਰ ਦੇ ਕੱਪ ਦੀਆਂ ਅੱਜ ਫੁੱਲ ਰਿਪੋਰਟਾਂ ਓਕੇ ਹਾਜਲਪੁਰ ਦੇ ਮੇਲੇ ਦੀਆਂ ਸੱਜਣਾ ਫੁੱਲ ਰਪੋਟਾ ਓਕੇ ਅਜਰਪੋਟਾ ਓਕੇ ਨੇ 1 ਲੱਖ ਤੇ 71 ਹਜ਼ਾਰ ਦੀ ਟੱਕਰ ਹੈ ਬੈਸਟਾਂ ਚ ਲਈ 3600 ਫੋੜਨੇ ਰਾਜ ਕੇ ਕਰਾਲੇ ਦੀ ਬਿਸਲ ਫੈਸਲੇ ਕਰਦੀ ਹੈ ਮੈਥੋਂ ਰਾਜ ਕੀ ਗਲਤੀ ਹੋ ਗਈ ਵੇ ਨਾ ਗੱਲ ਸਮਝ ਵਿੱਚ ਆਉਂਦੀ ਹੈ ਹੁਣ ਪਿੰਦ ਤਰੇ ਦੀਆਂ ਗਲੀਆਂ ਵਿੱਚ ਮੇਰੀ ਰੂਹ ਪਈ ਕਰ ਲਾਉਂਦੀ ਹੈ ਸੱਚ ਪੁੱਛੇ ਤੂੰ ਬੇ ਸੱਜਣਾ ਤੈਨੂੰ ਰੱਬ ਬਾਂਗਰਾਂ ਘਿਉਨੇ ਆ ਵਿਛੜ ਗਏ ਸੱਜਣਾ ਦੇ ਸਿਰ ਨਾਵੇਂ ਪੜ ਪੜ ਰੋਨੇ ਆ ਰੇੜ ਪੈਰੀ ਅਮਰੀਕ ਲੋ ਸਾਹਮਣੇ ਕਬੱਡੀ ਪਹਿਲਵਾਨ ਇਸ ਸਮੇਂ ਭੋਲਾ ਵੱਧਾ ਹੋਇਆ ਹੈ ਇਸ ਸਮੇਂ ਪਾਉਣ ਦੇ ਲਈ ਦੂਜੇ ਪਾਸੇ ਕੇਸਾ ਧਾਰੀ ਗੱਭਰੂ ਟਰਾਈ ਤੇ ਕਰਦਾ ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ ਧੰਨਵਾਦ ਕਰਦੇ ਆ ਪਰਮਾਤਮਾ ਦਾ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸਮਾਂ ਦਿੱਤਾ ਫਾਈਨਲ ਦੇ ਲਈ ਸਮਾਂ ਦਿੱਤਾ ਫਾਈਨਲ ਦੇ ਲਈ ਆ ਕਦਰ ਉਹ ਪਰਮਾਤਮਾ ਦੀ ਕਿਰਪਾ ਹੋਈ ਹੈ ਅਮਰੀਕਸਿਆ ਐਵੇਂ ਘਬਰਾਓ ਨਾ ਜੱਗ ਜਿਉਂਦਾ ਆਸਾਂ ਤੇ ਰੱਬ ਮਿਹਰ ਕਰੂਗਾ ਜੀ ਸਾਡੀਆਂ ਅਰਦਾਸਾਂ ਤੇ ਇਹ ਸੰਗਤ ਦੀਆਂ ਅਰਦਾਸਾਂ ਹੋ ਗਿਆ ਮੇਰੇ ਮਿੱਤਰੋ ਫਾਈਨਲ ਚੱਲ ਰਿਹਾ ਫੋੜਾਂ ਦਾ ਓਏ ਫੋੜਾਂ ਦਾ ਫਾਈਨਲ ਬੂਟਾ ਅਨਦਾਣੇ ਦਾ ਜਾਫੀਆ ਟਕਾਰੇ ਦਾ ਓ ਕਰ ਗਿਆ ਕੰਮ ਕਸੂਤਾ ਅਨਦਾਣੇ ਵਾਲਾ ਬੂਟਾ ਜੋਗੀ ਵਾਲੀ ਗਗਨੂ ਚੋਟੀ ਦਾ ਜਫਾ ਲਾ ਗਿਆ 3600 ਖੋੜ ਤੇ ਬੈਠਣ ਨੂੰ ਫਿਰਦਾ ਪਹਿਲਾਂ ਜਿਹੜੀ ਨਕਰੇ ਜੇ ਕਰਦੀ ਹੁੰਦੀ ਸੀ ਫੋੜ ਦੇ ਫਰਾਟੇ ਉੱਤੇ ਲਾਲੀ ਜੱਟ ਨੇ ਫੋੜ ਦੇ ਫਰਾਰੇ ਉੱਤੇ ਨਾਲੀ ਜੱਟ ਲੈ ਲੈ ਵੀ ਕਮਲ ਥੋੜਾ ਤੇ ਪਰਲੇ ਪਾਸੇ ਹੋ ਜਾਓ ਕਿਉਂਕਿ ਲਾਈਵ ਚੱਲਦਾ ਥੋੜਾ ਜਿਆ ਪਰਲੇ ਪਾਸੇ ਹੋ ਜਾਣਾ ਜੀਵਨ ਮਾਨੂਕੇ ਵਾਲਾ ਉਧਰ ਕਹਿੰਦੇ ਗੋਪੀ ਜੇ ਭੱਜ ਗਿਆ ਤਾੜੀਆਂ ਵੱਜਣਗੀਆਂ ਜੇ ਜੀਵਨ ਭੱਜ ਗਿਆ ਓਏ ਤਾੜੀਆਂ ਵੱਜਣਗੀਆਂ ਇਹਦਾ ਆਹੀ ਅੰਦਾਜ਼ ਹੈ ਇਹਦਾ ਆਹੀ ਅਵਾਜ਼ ਹੈ ਇਹਦਾ ਹੱਥ ਜਿੱਥੇ ਜੋੜ ਦਿੰਨੇ ਆ ਦੰਦ ਗਰਾਰੀਆਂ ਦੇ ਭੋਰ ਦੰਦੇ ਆ ਇਹ ਤਾਜਲਪੁਰੀਏ ਯਾਰ ਨੇ ਇਹ ਜਦੋਂ ਵੀ ਕਰਾਰੀ ਫਸਾਉਂਦੇ ਆ ਫਿਰ ਗਰਾਰੀਆਂ ਦੇ ਦੰਦੇ ਭੋਰ ਕੇ ਹਟਦੇ ਆ ਮੇਰੇ ਵੀਰੋ ਆਹ ਸਾਹਮਣੇ ਕਹਿੰਦੇ ਭੋਲਾ ਇਸਵੇਂ ਇਹਦਾ ਬਹੁਤ ਬਾਲਾ ਪਿੰਡ ਹੈ ਇਹ ਜਿਹੜਾ ਜੀਨ ਤੋਂ ਪੁੱਜਿਆ ਹੋਇਆ ਅੱਜ ਮਾਣੂ ਕੇ ਗਿੱਲ ਦਾ ਪੁੱਤ ਬਣ ਕੇ ਕਬੱਡੀ ਪਾ ਰਿਹਾ ਪਰ ਰਾਮ ਢੰਡੋਲੀ ਦਾ ਫੈਸਲਾ ਹੈ ਕਸ਼ਮੀਰ ਘਰਾਟੇ ਉਹਦਾ ਫੈਸਲਾ ਹੈ ਪੈਂਦੇ ਆ ਭੰਗੜੇ ਤੇ ਢੋਲ ਅੱਜ ਵੱਜੂਗਾ ਮਿਰਜੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ ਮਿਰਜੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ ਲੈ ਵੀ ਮਿਲ ਮੁਬਾਰਕਾਂ ਦੇ ਦੇ ਹਰਸ ਆਸਟ੍ਰੇਲੀਆ ਉਹਨਾਂ ਨੂੰ ਲੱਭੀ ਕੈਨੇਡਾ ਜਸਮਨ ਆਸਟ੍ਰੇਲੀਆ ਛਿੰਦਾ ਯੂ ਐਸਏ ਗੁਰਕੀਰਤ ਕੈਨੇਡਾ ਆਹ ਮੁਬਾਰਕਾਂ ਦੇ ਦਿਓ ਵੀਰਾਂ ਨੂੰ ਵੀ ਮੇਲਾ ਬਣ ਗਿਆ ਓਏ ਮੇਲਾ ਬਣ ਗਿਆ ਤਾਜਲਪੁਰ ਦਾ ਮੇਲਾ ਬਣ ਗਿਆ ਮੇਰੇ ਮਿੱਤਰੋ ਬੋਪੜੀਏ ਸੂਬਾ ਸਿੰਘ ਨੈਣ ਦਾ ਮੁੰਡਾ ਹੁਸ਼ਿਆਰਾ ਬੋਪੜੀਆ ਤਾਜਲਪੁਰ ਦੇ ਵਿੱਚ ਹੱਲਾ ਗੱਲਾ ਕਰਵਾ ਗਿਆ ਜਿਹੜੀ ਲਾਲਾ ਲਾਲਾ ਹੋਈ ਪਈਆ ਸੱਜਣਾ ਓਹ ਹੁਸ਼ਿਆਰੇ ਨੇ ਕਰਾਈ ਹੋਈ ਐ ਉਹ ਬਾਬਪੁਰੀਏ ਨੇ ਕਰਾਈ ਹੋਈ ਐ ਇਹ ਮਾਨੂਕੇ ਗਿੱਲ ਦਾ ਦੁਨੀਆ ਦਾ ਤੰਤਰ ਰੇਡ ਪਾਉਣ ਦੇ ਲਈ ਜੀਵਨ ਗਰਾਊਂਡ ਦੇ ਵਿੱਚ ਆ ਗਿਆ ਹੈ ਗੋਪੀ ਮਾਨਕੀ ਜੀਵਨ ਮਾਨੂਕੇ ਗਿੱਲ ਦਾ ਜੀਵਨ ਗੋਪੀ ਜੇ ਭਾਜਿਆ ਸੇਵਕ ਬਾਈ ਓਏ ਲਲਕਾਰਾ ਵੱਡਾ ਸਰਾ ਵੱਜਣਾ ਕੀ ਬਾਤ ਐ ਵੇ ਜੱਟਾ ਕੀ ਬਾਤ ਐ ਦਰਸ਼ਕ ਵੀਰੋ ਦਿਲੋਂ ਦੱਸਿਓ ਜੇ ਮੈਚ ਚੰਗੇ ਲੱਗਦੇ ਅੱਜ ਤਾਜਲਪੁਰ ਦੇ ਵਿੱਚ ਕਹਿੰਦੇ ਅੰਡ ਹੋ ਗਿਆ ਹੈ ਤਾਜਲਪੁਰ ਦੇ ਵਿੱਚ ਸਿਰਾਂ ਹੋ ਗਿਆ ਓਏ ਤਾਜਲਪੁਰ ਦੇ ਵਿੱਚ ਅੱਤ ਹੋ ਗਈ ਹੈ ਗੁਰਵਿੰਦਰ ਲੂਨੇ ਵਾਲਾ ਕਹਿੰਦਾ ਮੂਸਿਆਂ ਜੇ ਸਿੱਧੂ ਵਾਂਗੂ ਅਜੇ ਮੁੱਕਿਆ ਨਹੀਂ ਅਜੇ ਚੱਲਦਾ ਹੈ ਅਜੇ ਚੱਲਦਾ ਹੈ ਅਜੇ ਚੱਲਦਾ ਆਹ ਸਾਹਮਣੇ ਰੇਡ ਫੇਰ ਪੈ ਗਈ ਹੈ ਆ ਚਾਰਾਂ ਨੇ ਵੀ ਬੋਟਿਆ 2-2 ਲੱਖ ਦੇ ਫੋੜ ਦੇਣੇ ਆ ਕਮਲ ਕਹਿੰਦਾ ਕੁਲਵਿੰਦਰ ਭਾਈ ਕਹਿੰਦਾ 2-2 ਲੱਖ ਦੀ ਕੀਮਤ ਦੇ ਫੋੜ ਦੇਣੇ ਆ ਆਓ ਸਾਹਮਣੇ ਨੰਬਰ ਇਸ ਸਮੇ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ ਕੀ ਬਾਤ ਹੈ ਬੋਰ ਕਹਿੰਦੇ ਇਸ ਸਮੇ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਜੋਗੇ ਵਾਲੀ ਹੈ ਅਗਲੀ ਰੇਡ ਕਹਿੰਦੇ ਭੋਲਾ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਆ ਗਿਆ ਜੀਨਦ ਵਾਲਾ ਭੋਲਾ ਕਬੱਡੀ ਪਾ ਰਿਹਾ ਹੈ 17 ਤੇ 18 ਨੰਬਰਾਂ ਦਾ ਮੈਚ ਹੈ ਗੋਪੀ ਮਾਰਕੀ ਮੁਕਾਬਲਾ ਕਰਦਾ ਹੋਇਆ ਜੇ ਰੇਡਰ ਭੱਜ ਗਿਆ ਮੈਚ ਮੁੱਕ ਜੂ ਜੇ ਰੇਡਰ ਭੱਜ ਗਿਆ ਮੈਚ mapa,